ਸਵਾਗਤ ਹੈ ਦੋਸਤੋ ਆਪਣੇ YouTube channel ਤੇ। ਜਿਹੜੇ ਬਾਈ ਆਪਣਾ ਚੈਨਲ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਮਿੱਤਰੋ ਤੁਹਾਨੂੰ ਦਿਖਾਵਾਂਗੇ ਦੋ ਤੋਕੜਾਂ ਗੱਭਣਾਂ ਤੇ ਕੰਮ ਹੈ ਵਪਾਰ ਦਾ। ਆਪਣੇ ਚਾਚਾ ਜੀ ਕੋਲ ਦੋ ਮੱਝਾਂ ਖੜੀਆਂ ਨੇ, ਕੰਮ ਉਹਨਾਂ ਦਾ ਵਪਾਰ ਦਾ ਤੇ ਅੱਜ ਹੀ ਮੱਝਾਂ ਖਰੀਦੀਆਂ ਨੇ ਉਹਨਾਂ ਨੇ, ਡੈਰੀ ਚੋਂ ਮੱਝਾਂ ਲਈਆਂ ਨੇ ਮਿੱਤਰੋ, ਬੱਚੇ ਮਗਰ ਹੈ ਨਹੀਂਗੇ। ਜੇ ਪਹਿਲੀ ਦੀ ਗੱਲ ਕਰੀਏ ਮਿੱਤਰੋ, ਸਿੰਗ ਆ ਗਿਆ ਬਿਲਕੁਲ ਗੋਲ, ਹਜੇ ਅੱਜ ਆਈਆਂ ਕਰਕੇ ਥੋੜਾ ਜਿਹਾ ਓਪਰਾ ਵੀ ਕਰਦੀਆਂ ਨੇ। ਸਿੰਗ ਆ ਗਿਆ ਮਿੱਤਰੋ ਗੋਲ, ਤੀਜਾ ਆ ਗਿਆ ਸੂਆ, ਥਣ ਆ ਗਿਆ ਬਹੁਤ ਵਧੀਆ ਗੈਪ ਤੇ। ਕੱਦ ਕਾਠ ਦੀ ਗੱਲ ਕਰੀਏ, ਬਹੁਤ ਸੋਹਣਾ ਕੱਦ ਕਾਠ ਆ, ਪੁੜਾ ਵੀ ਬਹੁਤ ਵਧੀਆ, ਚੌੜੇ ਪੁੜੇ ਦੀ ਆ ਗਈ। ਲੇਵਾ ਵੀ ਮਿੱਤਰੋ ਬਹੁਤ ਸੋਹਣਾ ਲੇਵਾ ਮੈਂ ਇਹਦਾ। ਇਹ ਤਿੰਨ ਮਹੀਨਿਆਂ ਦੀ ਆ ਗਈ ਗੱਭਣ ਜੀ ਤੇ ਛੇ ਲੀਟਰ ਦੇ ਥੱਲੇ ਦੁੱਧ ਆ। ਉੱਥੋਂ ਦਾ ਸੱਤ ਲੀਟਰ ਚੋ ਕੇ ਲਿਆਂਦਾ, ਇੱਥੇ ਆ ਕੇ ਮਾੜਾ ਮੋਟਾ ਉਪਰਾ ਵੀ ਕਰ ਸਕਦੀ ਆ। ਤੇ ਲੇਵਾ ਮਿੱਤਰੋ ਆ ਗਿਆ ਗਾੜੀ ਵਸਾੜੀ ਵਾਲਾ ਪੂਰਾ, ਓਨਾ ਹੀ ਅੱਗੇ ਓਨਾ ਪਿੱਛੇ। ਬਾਕੀ ਤੁਹਾਨੂੰ ਪਤਾ ਡੈਰੀ ਵਾਲੇ ਮਾੜੀ ਮੈਂਹ ਲੈਂਦੇ ਨਹੀਂਗੇ, ਵਧੀਆ ਚੰਗੀਆਂ ਦੁੱਧ ਵਾਲੀਆਂ ਹੀ ਲੈਂਦੇ ਨੇ। ਬੱਚਾ ਪਿੱਛੇ ਮਿੱਤਰੋ ਇਹਦੇ ਹੈ ਨਹੀਂਗਾ। ਤਿੰਨ ਮਹੀਨਿਆਂ ਦੀ ਆ ਗਈ ਗੱਭਣ, ਛੇ ਲੀਟਰ ਆ ਗਿਆ ਦੁੱਧ ਤੇ ਮੁੱਲ ਮਿੱਤਰੋ ਇਹਦਾ ਹੋਊਗਾ ਫੋਨ ਤੇ। ਲੇਵਾ ਆ ਗਿਆ ਬਹੁਤ ਸੋਹਣਾ। ਆਪਣੀ ਦੋ ਇੱਥੇ ਆ ਕੇ ਮਿੱਤਰੋ ਦੋ ਡੰਗ ਤਸੱਲੀ ਕਰਕੇ ਪਸ਼ੂ ਖਰੀਦ ਸਕਦੇ ਹੋ। ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ। ਤੇ ਮਿੱਤਰੋ ਜੇ ਦੂਜੀ ਦੀ ਗੱਲ ਕਰੀਏ, ਦੂਜੀ ਢਾਈ ਮਹੀਨਿਆਂ ਦੀ ਆ ਗਈ ਗੱਭਣ, ਚੈੱਕ ਪਾਸ ਤੇ ਆਪਣੀ ਤਸੱਲੀ ਕਰਾਈ ਹੋਈ ਆ। ਜੇ ਕਿਸੇ ਵੀਰ ਭਾਈ ਦੀ ਗੱਲ ਬਣਦੀ ਹੈਗੀ, ਬਾਈ ਦੇ ਕਿਸੇ ਦੇ ਫਿੱਟ ਆਉਂਦੀ ਆ, ਸੌਦਾ ਰਲਦਾ ਗਾ, ਆਪਣੀਆਂ ਆ ਕੇ ਚੈੱਕ ਕਰਾ ਕੇ ਦੋ ਡੰਗ ਚੋ ਕੇ ਲਿਜਾ ਸਕਦਾ ਗਾ। ਦੂਜੀ ਦੀ ਗੱਲ ਕਰੀਏ ਮਿੱਤਰੋ, ਸਿੰਗ ਆ ਗਿਆ ਇੱਕ ਗੋਲ ਤੇ ਇੱਕ ਸਿੰਗ ਦੀ ਟੋਪੀ ਲਹੀ ਹੋਈ ਆ, ਸਿੰਗ ਟੁੱਟਿਆ ਹੋਇਆ ਮਿੱਤਰੋ। ਤੇ ਥਣਾਂ ਦੀ ਆ ਗਈ ਬਿਲਕੁਲ ਸਾਫ਼, ਕੱਲਾ ਕੱਲਾ ਥਣਾਂ ਮਿੱਤਰੋ, ਗੁੱਲੇ ਵਾਲਾ ਥਣਾਂ ਗਾ। ਕੱਦ ਕਾਠ ਵੱਲੋਂ ਵੀ ਆ ਗਈ ਬਹੁਤ ਸੋਹਣੀ। ਜੇ ਮਿੱਤਰੋ ਪੁੜਿਆਂ ਦੀ ਗੱਲ ਕਰੀਏ, ਪੁੜੇ ਆ ਗਈ ਖੜਮੇ ਪੁੜੇ ਦੀ ਆ ਗਈ। ਲੇਵਾ ਤਾਂ ਮਿੱਤਰੋ ਤਾਜ਼ੀਆਂ ਜਿੰਨਾ ਹੈਗਾ। ਇਹਦੇ ਥੱਲੇ ਵੀ ਮਿੱਤਰੋ ਸੱਤ ਲੀਟਰ ਦੁੱਧ ਦਾ ਤਿਆਰ ਆ, ਪਰ ਆਪਾਂ ਛੇ ਲੀਟਰ ਕਹਾਂਗੇ। ਕੱਦ ਕਾਠ ਵੀ ਮਿੱਤਰੋ ਬਹੁਤ ਸੋਹਣਾ ਗਾ। ਇਹ ਆ ਗਈ ਮਿੱਤਰੋ ਢਾਈ ਮਹੀਨਿਆਂ ਦੀ ਗੱਭਣ, ਇਹ ਢਾਈ ਮਹੀਨਿਆਂ ਦੀ ਗੱਭਣ ਆ ਗਈ। ਕੱਦ ਕਾਠ ਬਹੁਤ ਸੋਹਣਾ। ਜੇ ਕਿਸ ਜੇ ਬਾਈ ਨੇ ਕਿਸੇ ਨੇ ਮੱਝ ਖਰੀਦਣੀ ਆ, ਨੜਿਨਵੇਂ ਇੱਕ ਚੁਤਾਲੀ ਚੌਂਹਠ ਨੌ ਸੌ ਅੱਠ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਪਿੰਡ ਆ ਗਿਆ ਲੋਹਾਖੇੜਾ, ਜ਼ਿਲ੍ਹਾ ਸੰਗਰੂਰ ਆ ਮਿੱਤਰੋ। ਕੰਮ ਆ ਬਾਈ ਦਾ ਵਪਾਰ ਦਾ। ਇਹ ਆ ਗਈ ਤਿੰਨ ਮਹੀਨੇ ਦੀ ਗੱਭਣ ਮਿੱਤਰੋ, ਉਹ ਆ ਗਈ ਢਾਈ ਮਹੀਨਿਆਂ ਦੀ ਗੱਭਣ। ਕੱਦ ਕਾਠ ਮੱਝਾਂ ਦੇ ਬਹੁਤ ਸੋਹਣੇ ਨੇ, ਡੈਰੀ ਚੋਂ ਖਰੀਦੀਆਂ ਹੋਈਆਂ ਮੱਝਾਂ ਨੇ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਆਪਣੀਆਂ ਵੀਡੀਓ ਨਵੀਆਂ ਨਵੀਆਂ ਆਉਂਦੀਆਂ ਰਹਿਣਗੀਆਂ ਮਿੱਤਰੋ।